Jujhar dairy Farm ਦੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਵੀਡੀਓ ਆਪਣੇ ਪਿੰਡੋਂ ਹੀ ਬਣਾ ਰਹੇ ਹਾਂ। ਮੇਰਾ ਮਿੱਤਰ ਹੀ ਆ ਗੋਰਾ, ਬਹੁਤ ਹੀ ਚੰਗੀ ਬਰੀਡ ਦੇ ਪਸ਼ੂ ਆ ਬਾਈ ਕੋਲੇ ਤੇ ਮਿਹਨਤੀ ਆ ਬੰਦਾ ਬਹੁਤ, ਬਹੁਤ ਹੀ ਵਧੀਆ ਜਾਨਵਰ ਨੇ। ਬਾਈ ਨੇ ਨਾ ਅੱਜ ਦੋ ਝੋਟੀਆਂ ਵੇਚਣੀਆਂ, ਦੋਨੇ ਗੱਭਣਾ ਝੋਟੀਆਂ, ਤੇ ਬਾਈ ਘਰੇ ਨਹੀਂ ਸੀ, ਤੁਹਾਨੂੰ ਵੀਡੀਓ ਦਿਖਾਉਣਾ ਪ੍ਰੋਪਰ। ਜੇ ਗੱਲ ਕਰੀਏ ਤਾਂ ਆਹ ਬਾਈ ਦੀ ਇੱਕ ਕੱਟੀ ਆ ਪੀ ਸੀ ਪੰਜ ਸੌ ਛਿਹੱਤਰ ਦੀ, ਉਹ ਐਮ ਇਕਵੰਜਾ ਦੀ ਆ, ਆਹ ਸ਼ਾਮ ਬਾਲਕੀਆ ਦੀ ਆ। ਤੇ ਜਿਹੜੀਆਂ ਦੋ ਕੱਟੀਆਂ ਬਾਈ ਨੇ ਵੇਚਣੀਆਂ ਨਾ ਝੋਟੀਆਂ ਗੱਭਣਾ ਦੋਨੇ ਚਾਰ ਚਾਰ ਮਹੀਨੇ ਦੀਆਂ। ਇੱਕ ਤਾਂ ਆਹ ਝੋਟੀ ਆ ਨੀਲੀ ਰਾਵੀ ਦੀ ਪਿਓਰ, ਜਿਹੜਾ ਵੀਰਾਂ ਬਲੀ ਵਾਲਾ ਚਾਰ ਸੌ ਅੱਸੀ ਨੰਬਰ ਬੋਲਾ ਉਹਦੀ ਇਹ ਆਪ ਆ ਤੇ ਡਾਇਮੰਡ ਤੋਂ ਗੱਭਣਾ। ਪ੍ਰੋਪਰ ਨਿਸ਼ਾਨੀਆਂ ਪੂਰੀਆਂ ਕਰਦੀ ਆ। ਜੇ ਕਿਸੇ ਵੀਰ ਨੇ ਮੇਲੇ 'ਚ ਵੀ ਲਾਉਣੀ ਆ ਨਾ ਪੀ ਡੀ ਐਫ ਏ ਮੇਲਾ, ਤਾਂ ਨੰਬਰਾਂ 'ਚ ਖੜੂਗੀ ਝੋਟੀ। ਕੱਦ ਕਾਠ ਝੋਟੀ ਦਾ ਬਹੁਤ ਆ, ਅੱਖਾਂ ਵੀ ਐਨ ਮਣਕਣੀ ਅੱਖਾਂ ਦੋਨੇ ਦੇਖੋ, ਚਾਰੇ ਪੈਰਾਂ ਤੇ ਨਿਸ਼ਾਨ ਆ ਪ੍ਰੋਪਰ। ਜੇ ਗੱਲ ਕਰੀਏ ਥਣਾਂ ਦੀ, ਥਣ ਵੀ ਪ੍ਰੋਪਰ ਚਾਰੇ ਇੱਕੋ ਜਿਹੇ ਨੇ ਤੇ ਝੋਲੀ ਦੇਖੋ ਝੋਟੀ ਦੀ ਹੋਣੀ, ਚਾਰਾਂ ਮਹੀਨੇ ਦੀ ਗੱਭਣਾ ਝੋਟੀ, ਡਾਇਮੰਡ ਤੋਂ ਇਹ ਗੱਭਣਾ ਨੀਲੀ ਰਾਵੀ ਦੀ। ਤੇ ਕਾਹ ਝੋਟੀ ਆ ਗਈ ਜਿਹੜਾ ਏ ਬੀ ਸੀ ਵੀਰਾਂ ਵਾਲੀ ਦਾ ਅਰਜਨ ਉਹਦੀ ਆ ਇਹ, ਤੇ ਗੱਭਣ ਹੀ ਸਾਹ ਤੋਂ ਕਰਾਈ ਆ ਇਹ। ਇਹ ਵੀ ਚਾਰਾਂ ਮਹੀਨਿਆਂ ਦੀ ਗੱਭਣਾ ਤੇ ਥਣ ਇਹਦੀ ਬਹੁਤ ਵਧੀਆ। ਥੋੜ੍ਹੀਆਂ ਡਰਦੀਆਂ ਤੋਰ ਕੇ ਨੂੰ ਤਾਂ ਨਹੀਂ ਦਿਖਾਉਂਦੇ। ਤੇ ਜੇ ਕਿਸੇ ਵੀਰ ਨੇ ਲੈਣਾ ਤਾਂ ਸੰਪਰਕ ਕਰਿਓ, ਬਾਈ ਦਾ ਪਿੰਡ ਦੀਵਾਨੇ ਆ ਤੇ ਨੰਬਰ ਤੁਹਾਨੂੰ ਪਾ ਦਿਆਂਗੇ ਇਹਦਾ। ਵੀਡੀਓ ਦੇਖਣ ਲਈ ਧੰਨਵਾਦ।